Bhakra Beas Management Board ਵਿੱਚ ਇੱਕ ਵਾਰ ਫੇਰ ਪੰਜਾਬੀਆਂ ਦੀ ਜਿਹੜੀ ਗਿਣਤੀ ਹੈ, ਯਾਨੀ Punjab ਦੀ ਜਿਹੜੀ ਪ੍ਰਤੀਨਿਧਤਾ ਹੈ, ਉਸ ਵਿੱਚ ਘਟਾਈ ਗਈ ਹੈ। ਇਸ ਨੂੰ ਲੈ ਕੇ ਮੁੜ ਤੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਕੇਂਦਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਪਿੱਛੇ ਜਿਹੇ ਚਰਚਾ ਵਿੱਚ ਰਿਹਾ BBMB, ਪੰਜਾਬੀਆਂ ਨੂੰ ਉੱਥੇ ਨੌਕਰੀ ਘੱਟ ਦਿੱਤੀ ਜਾ ਰਹੀ ਹੈ।
ਤੁਸੀਂ BBMB ਦੀ ਗੱਲ ਕਰਦੇ ਹੋ, ਮੈਨੂੰ ਐਂ ਦੱਸ ਦਿਓ ਵੀ ਹਰਿਆਣੇ ਦੇ ਤੇ Punjab ਦੇ ਚੰਡੀਗੜ੍ਹ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ? Punjab ਦੀਆਂ ਅਸਾਮੀਆਂ ਦੇ ਉੱਤੇ ਦੂਜੇ ਰਾਜਾਂ ਦੇ ਜਾ ਕੇ ਬਹਿ ਗਏ। ਹੁਣ ਜੇ ਕਿਸੇ ਨੇ ਇਸ ਮਾਮਲੇ ਦੇ ਵਿੱਚ ਇਨੀਸ਼ੀਏਟਿਵ ਲਿਆ ਹੈ, ਅੱਗੇ ਲੱਗੇ ਨੇ, ਮੋਹਰੀ ਬਣੇ ਨੇ, ਉਹ ਆ ਸਾਡੇ ਸਿੱਖਿਆ ਮੰਤਰੀ Harjot Bains, ਉਹਨਾਂ ਨੇ ਸਹੀ ਕਦਮ ਚੱਕਿਆ। ਬਿਜਲੀ ਬੋਰਡ ਨੂੰ ਪੁੱਛੋ ਕਿ ਇਹਨਾਂ ਨੇ ਉੱਥੇ ਆਪਦੇ ਡੈਪੂਟੇਸ਼ਨ ਤੇ ਬੰਦੇ ਜਿਹੜੇ ਜਾਂਦੇ ਆ, ਇਹਨਾਂ ਦੀਆਂ ਅਸਾਮੀਆਂ ਇਹ ਕਿਉਂ ਨਹੀਂ ਭੇਜਦੇ? ਫੇਰ ਕਹਿੰਦੇ ਆ ਜੀ BBMB ਨੇ ਸਾਡਾ ਹਿੱਸਾ ਖਤਮ ਕਰਤਾ, ਸਾਡਾ ਫਲਾਨਾ ਮੈਂਬਰ ਨਹੀਂ ਦਿੱਤਾ, ਸਾਡੇ 'ਚ ਦਖਲ ਦਿੱਤਾ। ਤੇ ਕਦੇ ਆਪਣਾ ਇੱਕ ਕੱਚਾ ਚਿੱਠਾ ਵੀ ਤਾਂ ਲੋਕਾਂ ਦੇ ਸਾਹਮਣੇ ਰੱਖ ਦਿਓ ਕਿ ਤੁਸੀਂ ਕਿੰਨਾ ਕੁ ਤਰਜੀਹ ਦਿੰਦੇ ਹੋ।
ਗੱਲ ਕਰਾਂਗੇ BBMB ਦੀ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਇੱਕ ਵਾਰ ਫੇਰ ਪੰਜਾਬੀਆਂ ਦੀ ਜਿਹੜੀ ਗਿਣਤੀ ਹੈ, ਯਾਨੀ Punjab ਦੀ ਜਿਹੜੀ ਪ੍ਰਤੀਨਿਧਤਾ ਹੈ, ਉਸ ਵਿੱਚ ਘਟਾਈ ਗਈ ਹੈ। ਇਸ ਨੂੰ ਲੈ ਕੇ ਮੁੜ ਤੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਕੇਂਦਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਪਿੱਛੇ ਜਿਹੇ ਚਰਚਾ ਵਿੱਚ ਰਿਹਾ BBMB, ਪੰਜਾਬੀਆਂ ਨੂੰ ਉੱਥੇ ਨੌਕਰੀ ਘੱਟ ਦਿੱਤੀ ਜਾ ਰਹੀ ਹੈ।
ਦਿੱਤੀ ਨਹੀਂ ਜਾ ਰਹੀ, ਪੰਜਾਬੀ ਜਾ ਨਹੀਂ ਰਹੇ
ਜੀ।
ਜਦੋਂ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਤਾਂ ਕੁਝ ਫੈਸਲੇ ਹੋਏ ਸੀ ਵੀ ਚੰਡੀਗੜ੍ਹ ਦੇ ਵਿੱਚ ਕਿਹੜੇ, Haryana ਤੇ Punjab ਦੇ ਵਿੱਚ 60-40 ਦਾ ਹੋਇਆ ਸੀ
ਜੀ।
ਤੁਸੀਂ BBMB ਦੀ ਗੱਲ ਕਰਦੇ ਹੋ, ਮੈਨੂੰ ਐਂ ਦੱਸ ਦਿਓ ਵੀ ਹਰਿਆਣੇ ਦੇ ਤੇ Punjab ਦੇ ਚੰਡੀਗੜ੍ਹ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ? ਜਦੋਂ ਸਾਡੇ ਸਰਕਾਰਾਂ ਭੇਜਦੀਆਂ ਹੀ ਨਹੀਂ, ਇਹਨਾਂ ਨੂੰ ਵੀ 3 ਸਾਲ ਪੂਰੇ ਹੋਣ ਵਾਲੇ ਨੇ। ਇਹ ਦੱਸੋ ਵੀ ਚੰਡੀਗੜ੍ਹ ਦੇ ਵਿੱਚ ਕਿੰਨੇ ਬੰਦੇ ਇਹਨਾਂ ਨੇ ਆਪਣੀਆਂ ਅਸਾਮੀਆਂ ਤੇ ਭਰੇ? ਉਹ 10 ਵਾਰੀ ਲਿਖਦੇ ਨੇ Punjab ਦੀਆਂ ਅਸਾਮੀਆਂ ਦੇ ਉੱਤੇ ਦੂਜੇ ਰਾਜਾਂ ਦੇ ਜਾ ਕੇ ਬਹਿ ਗਏ। ਇਹ ਉਹਦੇ ਵਾਸਤੇ ਸੁਹਿਰਦ ਹੀ ਨਹੀਂ। ਨੰਗਲ ਡੈਮ ਦੇ ਉੱਤੇ ਵਿਵੇਕ, ਜੇ ਤੁਸੀਂ ਜਾ ਕੇ ਉੱਥੇ ਕੰਮ ਕਰੋ ਤਾਂ ਆਪਣੇ ਕਿਸਮ ਦਾ ਕੰਮ ਸੱਭਿਆਚਾਰ ਹੈ ਮੌਸਮ ਬੜਾ ਵਧੀਆ ਉੱਥੇ, ਗਰਮੀ ਦੇ ਵਿੱਚ ਵੀ ਸ਼ਾਮ ਨੂੰ ਠੰਡ ਹੋ ਜਾਂਦੀ ਹੈ।
ਜੀ। ਜੀ।
ਪਰ ਕਾਂਗਰਸੀ, ਅਕਾਲੀ, ਬੀਜੇਪੀ ਤੇ ਹੁਣ ਆਮ ਵਾਲੇ, ਇਹ ਸਾਰੇ ਦੇ ਸਾਰੇ ਭੱਜੇ ਨੇ। ਹੁਣ ਜੇ ਕਿਸੇ ਨੇ ਇਸ ਮਾਮਲੇ ਦੇ ਵਿੱਚ ਇਨੀਸ਼ੀਏਟਿਵ ਲਿਆ ਹੈ, ਅੱਗੇ ਲੱਗੇ ਨੇ, ਮੋਹਰੀ ਬਣੇ ਨੇ, ਉਹ ਆ ਸਾਡੇ ਸਿੱਖਿਆ ਮੰਤਰੀ Harjot Bains, ਉਹਨਾਂ ਨੇ ਸਹੀ ਕਦਮ ਚੱਕਿਆ। ਉਹ ਇਹ ਮਾਮਲੇ ਨੂੰ ਲੈ ਕੇ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ Haryana ਮਨੋਹਰ ਲਾਲ ਖੱਟੜ ਨੂੰ ਮਿਲੇ ਨੇ।
ਉਹਨਾਂ ਨੇ ਕਈ ਗੱਲਾਂ ਬਾਤਾਂ ਉੱਥੇ ਕੀਤੀਆਂ ਨੇ। ਇੱਕ ਤਾਂ ਕੋਈ ਬਹੁਤ ਪੁਰਾਣੇ ਪੁਲ ਨੇ, ਉਹ ਕਹਿੰਦੇ ਅਸੀਂ ਸੋਧ ਦਿੰਦੇ ਹਾਂ, ਦੁਬਾਰਾ ਬਣਵਾ ਦਿੰਦੇ ਹਾਂ। ਜਿਹੜੀ ਉਹ ਰੇਲ ਜਾਂਦੀ ਹੈ ਰੋਪੜ ਤੋਂ ਲੈ ਕੇ ਨੰਗਲ ਤੱਕ ਤੇ ਨੰਗਲ ਡੈਮ ਤੱਕ ਅੱਗੇ
ਜੀ,
ਖਾਸ ਕਰ ਨੰਗਲ ਤੋਂ ਨੰਗਲ ਡੈਮ, ਉਹ ਸਵੇਰੇ ਮੁਲਾਜ਼ਮ ਲੈ ਕੇ ਜਾਂਦੀ ਹੈ ਤੇ ਮੁਲਾਜ਼ਮਾਂ ਨੂੰ ਸ਼ਾਮ ਨੂੰ ਵਾਪਸ ਲੈ ਆਉਂਦੀ ਹੈ। ਉਹਨਾਂ ਨੂੰ ਆਪਣੇ ਵਹੀਕਲਾਂ 'ਚ ਕੋਈ ਪਾਸ ਵਗੈਰਾ ਨਹੀਂ ਬਣਾਉਣਾ ਪੈਂਦਾ। ਤੇ ਕਿੰਨਾ ਜੇ ਉਹ ਸਾਰੀ ਰੇਲ ਦਾ, ਉਹ ਕਹਿੰਦੇ ਆ ਕਿ ਉਹਨਾਂ ਕੋਈ ਬਜਟ ਮਨਜ਼ੂਰ ਹੋ ਗਿਆ 8 ਕਰੋੜ ਸ਼ਾਇਦ, ਜੇ ਉਹ ਚੱਲ ਜਾਵੇ ਤਾਂ ਉੱਥੇ ਕਹਿੰਦੇ ਕੀਰਤਪੁਰ ਸਾਹਿਬ ਤੱਕ ਵੀ ਦੁਬਾਰਾ ਲਿੰਕ ਬਣ ਜਾਏਗਾ ਕਿੱਡੀ ਚੰਗੀ ਗੱਲ ਹੈਗੀ।
ਜੀ।
ਸੋ ਬੈਂਸ ਸਾਹਿਬ ਨੇ ਜਿਹੜਾ ਇਹ ਇਨੀਸ਼ੀਏਟਿਵ ਲਿਆ, ਪਹਿਲਾਂ ਤਾਂ ਬਿਜਲੀ ਬੋਰਡ ਨੂੰ ਪੁੱਛੋ ਕਿ ਇਹਨਾਂ ਨੇ ਉੱਥੇ ਆਪਦੇ ਡੈਪੂਟੇਸ਼ਨ ਤੇ ਬੰਦੇ ਜਿਹੜੇ ਜਾਂਦੇ ਆ, ਇਹਨਾਂ ਦੀਆਂ ਅਸਾਮੀਆਂ ਇਹ ਕਿਉਂ ਨਹੀਂ ਭੇਜਦੇ? ਫਿਰ ਕਹਿੰਦੇ ਆ ਜੀ BBMB ਨੇ ਸਾਡਾ ਹਿੱਸਾ ਖਤਮ ਕਰਤਾ, ਸਾਡਾ ਫਲਾਨਾ ਮੈਂਬਰ ਨਹੀਂ ਦਿੱਤਾ, ਸਾਡੇ 'ਚ ਦਖਲ ਦਿੱਤਾ। ਤੇ ਕਦੇ ਆਪਣਾ ਇੱਕ ਕੱਚਾ ਚਿੱਠਾ ਵੀ ਤਾਂ ਲੋਕਾਂ ਦੇ ਸਾਹਮਣੇ ਰੱਖ ਦਿਓ ਕਿ ਤੁਸੀਂ ਕਿੰਨਾ ਕੁ ਤਰਜੀਹ ਦਿੰਦੇ ਹੋ, ਕਿੰਨੇ ਕੁ ਤੁਸੀਂ ਉੱਥੇ ਜਾਂਦੇ ਹੋ, ਕਿੰਨਾ ਕੁ ਤੁਹਾਡੀਆਂ ਅਸਾਮੀਆਂ ਨੇ ਜਿਹੜੀਆਂ Punjab ਦੀਆਂ, ਉਹ ਸਾਰੀਆਂ Punjab ਵੱਲੋਂ ਭਰੀਆਂ ਜਾਂ ਹਿਮਾਚਲ ਤੇ ਹਰਿਆਣੇ ਦੀਆਂ ਨੇ। ਉੱਠ ਨਾ ਸਕਾਂ ਫਿੱਟੇ ਮੂੰਹ ਗੋਡਿਆਂ ਦੇ, ਕਹਿਣਾ ਦੂਜਿਆਂ ਨੂੰ, ਰੋਣਾ ਯਾਰ ਨੂੰ, ਨਾ ਲਾਏ ਭਰਾਵਾਂ ਦੇ। ਇਹਨਾਂ ਦੇ ਉੱਤੇ ਸਭ ਤੋਂ ਵੱਡਾ ਗਾਜ ਇਹਨਾਂ ਤੇ ਹੈ ਕਿ ਸਰਕਾਰਾਂ, ਮਾਨ ਸਾਹਿਬ ਨੂੰ ਬੇਨਤੀ ਹੈ, ਮੁੱਖ ਮੰਤਰੀ ਨੇ ਸਾਡੇ, ਕਿ Punjab ਦੇ ਮੁੰਡਿਆਂ ਨੂੰ ਭੇਜੋ ਉੱਥੇ। ਜਦੋਂ ਸਾਡੇ ਨਾਂ ਦੀਆਂ ਅਸਾਮੀਆਂ ਪਈਆਂ ਨੇ, ਕਿਉਂ ਨਹੀਂ ਭੇਜਦੇ ਅਸੀਂ? ਇਹ ਗੱਲ ਬਹੁਤ ਵੱਡੀ ਹੈ, ਪਰ ਇਹ ਰਾਜਸੀ ਆਗੂ ਟਿੱਚ ਜਾਣਦੇ ਆ, ਉਹਨਾਂ ਨੂੰ ਇਹਦੇ ਬਾਰੇ ਕੱਖ ਨਹੀਂ। ਮੇਰਾ ਖਿਆਲ ਹੈ ਕਿ ਇਹ ਮਾਮਲਾ ਜ਼ਰੂਰ ਮਤਲਬ ਹੁਣ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ। Harjot Bains ਸਾਹਿਬ, ਤੁਹਾਨੂੰ ਵਧਾਈ, ਤੁਸੀਂ ਇਸ ਮਸਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਚੁੱਕਿਆ। ਸਾਡੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਚੰਗਾ ਕਦਮ Punjab ਦੇ ਹੱਕ ਦੇ ਵਿੱਚ ਕੀਤਾ। ਪਹਿਲਾਂ ਵੀ ਦੇਖਿਆ ਕਿ Harjot Bains ਕਈ ਮਾਮਲਿਆਂ ਦੇ ਵਿੱਚ ਕਾਫੀ ਅਗੇਤ ਲੈਂਦੇ ਆ ਜਿਹੜੇ Punjab ਨਾਲ ਸੰਬੰਧਿਤ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।